ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਬਹੁਤ ਵਧੀਆ ਹੋਵੋਗੇ, ਕਿਰਪਾ ਮਾਲਕ ਦੀ। ਤੇ ਆਪਣੀਆਂ ਵੀਡੀਓ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਗਰੀਬ ਆਦਮੀ ਨੂੰ ਸਪੋਰਟ ਮਿਲ ਜੂ। ਆ ਸਟਾਰ ਤਾਂ ਬਥੇਰੇ ਲਾਈਕ ਕਰਦੇ ਹੋ ਯਾਰ, ਸਾਨੂੰ ਵੀ ਕਦੇ ਅਸੀਂ ਵੀ ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦੇ ਹਾਂ। ਮਾੜਾ ਜਿਹਾ ਵੀਰ ਬਣ ਕੇ ਸਪੋਰਟ ਕਰੋ ਯਾਰ, ਵਧਾ ਦਿਓ ਮਾੜਾ ਜਿਹਾ ਸਬਸਕ੍ਰਾਈਬਰ। ਇਹ ਤਾਂ ਸਾਰੇ ਹੀ 200 ਤੇ ਪਹੁੰਚੇ ਸਬਸਕ੍ਰਾਈਬਰ, ਵੀਰ ਬਣ ਕੇ ਵਧਾ ਦਿਓ ਯਾਰ ਲਿੰਕ ਤੇ ਲਾਈਕ ਕਰ ਦਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਬਹੁਤ ਬਹੁਤ ਧੰਨਵਾਦ ਹੋਗਾ ਤੁਹਾਡਾ। Thank you ਵੀਰ ਜੀ। ਆਪ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਪ੍ਰਮਾਤਮਾ। ਬਸ ਸਪੋਰਟ ਕਰ ਦਿਓ ਵੀਰ।